ਹਾਏ ਨੀ, ਮੈਨੂੰ ਤਾਂ ਬੜੀ ਖੁਸ਼ੀ ਹੈਗੀ, ਜੂਨ ਦੀਆਂ ਛੁੱਟੀਆਂ ਆ ਗਈਆਂ, ਇਹਨਾਂ ਨੇ ਗੱਡੀ ਲਿਆਂਦੀ, ਹੁਣ ਤਾਂ ਮੈਂ ਪੇਕੇ ਜਾਊਂਗੀ।
ਨਹੀਂ ਟਿਕ ਜਾ ਟਿਕ ਜਾ, ਮੈਨੂੰ ਪਤਾ ਵੀ ਇਹਨਾਂ ਨੇ ਗੱਡੀ ਲਿਆਂਦੀ ਐ। ਇਸ ਵਾਰ ਜੂਨ ਦੇ ਛੁੱਟੇ 'ਚ ਮੈਂ ਜਾਊਂਗੀ, ਤੂੰ ਕਿਉਂ ਉਛਲ ਉਛਲ ਪੈਂਦੀ ਐ?
ਅੱਛਾ, ਤੂੰ ਜਾਏਂਗੀ? ਨਹੀਂ ਆਈ ਕਿਵੇਂ ਜਾਏਂਗੀ ਤੂੰ?
ਨਹੀਂ ਹੋਰ ਕੌਣ ਜਾਊਗਾ? ਨਹੀਂ ਮੈਂ ਜਾਊਂਗੀ।
ਤੂੰ ਜਾ ਕੇ ਦਿਖਾ, ਇਹਦੀ ਹਿੰਮਤ ਨਹੀਂ ਹੈਗੀ ਇੰਨੀ ਜਾਏਂਗੀ।
ਮੈਂ ਜਾਊਂਗੀ। ਇਸ ਵਾਰ ਗੱਡੀ 'ਚ ਮੈਂ ਜਾਊਂਗੀ।
ਤੂੰ ਟਿਕ ਜਾ, ਟਿਕ ਜਾ।
ਤੂੰ ਟਿਕ ਜਾ।
ਓ ਤੂੰ ਟਿਕ ਜਾ ਅੜੀਏ, ਟਿਕ ਜਾ।
ਉਹ ਤੂੰ ਟਿਕ ਜਾ, ਤੈਨੂੰ ਕਿਹਾ ਹਰ ਵਾਰ ਨਾ ਲੜਿਆ ਕਰ, ਸਮਝ ਗਿਆ?
ਮੈਂ ਤੈਨੂੰ ਕੀ ਆਖਿਆ? ਤੂੰ ਨਹੀਂ ਜਾ ਸਕਦੀ ਹੈਗੀ, ਮੈਂ ਜਾਊਂਗੀ।
ਕਦੇ ਤੂੰ ਕੂਲਰ ਪਿੱਛੇ, ਕਦੇ ਤੂੰ ਗਾਸੀ ਪਿੱਛੇ।
ਅੜੀਏ, ਜਦੋਂ ਮੈਂ ਤੈਨੂੰ ਕਹਿ ਤਾ ਨਾ ਮੈਂ ਜਾਊਂਗੀ, ਤੂੰ ਜਾ ਕੇ ਦਿਖਾ ਫਿਰ।
ਮੈਂ ਜਾਊਂਗੀ, ਤੂੰ ਦੇਖ ਵੇ।
ਨੀ ਤੂੰ ਹਟ ਜਾ, ਨਹੀਂ ਪਹਿਲਾਂ ਮੈਨੂੰ ਫੋਨ ਕਰਨ ਦੇ। ਹਟ ਜਾ, ਪਹਿਲਾਂ ਮੈਂ ਫੋਨ ਕਰੂੰਗੀ, ਜਦੋਂ ਮੈਂ ਤੈਨੂੰ ਕਹਿ ਤਾ ਅੜੀਏ ਮੈਂ ਪਹਿਲਾਂ ਫੋਨ ਕਰੂੰਗੀ।
ਨਾ ਤੂੰ ਮੈਨੂੰ ਰੁਕ, ਮੈਂ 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 ਕਰਦੀ ਪਹਿਲਾਂ, ਠਹਿਰ। ਆ ਦੇਖੀ ਤੇਰੇ ਸਾਹਮਣੇ ਕਰਨਾ, ਠਹਿਰ। ਹੈਲੋ
ਹੈਲੋ।
ਜੀ, ਮੈਂ ਨਾ ਇਸ ਵਾਰ ਤੁਹਾਡੇ ਨਾਲ ਜਾਣਾ ਗੱਡੀ 'ਚ ਪੇਕਿਆਂ ਦਾ।
ਉਹ ਬਗ ਜੀ, ਮੈਂ ਤੈਨੂੰ ਕਦੋਂ ਜਵਾਬ ਦਿੱਤਾ?
ਉਹ ਕਹਿੰਦੀ ਮੈਂ ਜਾਊਂਗੀ।
ਮੈਂ ਜਾਊਂਗੀ ਜੀ, ਮੈਂ ਜਾਊਂਗੀ ਪਹਿਲਾਂ।
ਪਹਿਲਾਂ ਮੈਂ ਜਾਊਂਗੀ ਗੱਡੀ 'ਚ।
ਗੱਡੀ 'ਚ ਪਹਿਲਾਂ ਮੈਂ
ਓਹੋ,
ਲੈ ਤੂੰ ਤੂੰ ਆ ਸਪੀਕਰ ਤੇ, ਸਪੀਕਰ ਸਪੀਕਰ, ਤੂੰ ਸਪੀਕਰ ਤੇ ਗੱਲ ਕਰ।
ਬੈਠੂੰਗੀ, ਸਮਝ ਗਈ ਤੂੰ? ਤੂੰ ਮੈਨੂੰ ਫੋਨ ਫੜਾ ਅੜੀਏ।
ਤੁਸੀਂ ਲੜੋ ਨਾ ਹੁਣ, ਦੋਨੇ ਜਿਹੜੀਆਂ ਗੱਲ ਸੁਣੀ ਜਾਂਦੇ ਮੇਰੀ?
ਹਾਂਜੀ ਹਾਂਜੀ ਬੋਲੋ।
ਮੈਂ ਗੱਡੀ ਤੇ ਕੈਰੀਅਰ ਲਵਾਉਣ ਗਿਆ ਹੋਇਆ। ਉਹ ਪਿੰਡ ਨਹੀਂ ਹੈਗਾ ਬਰਨਾਲੇ ਤੋਂ ਅੱਗੇ ਭੱਦਲਵੱਡ, ਬਰਨਾਲੇ ਤੋਂ ਰਾਏਕੋਟ ਰੋਡ ਤੇ, ਉੱਥੇ ਨਾ ਇੱਕ ਦੁਕਾਨ ਹੈ ਜਿੱਥੇ ਗੱਡੀਆਂ ਦੇ ਕੈਰੀਅਰ ਬਣਦੇ ਨੇ।
ਹਾਂ ਹਾਂਜੀ,
ਜਿਹੜੀ ਮਰਜ਼ੀ ਗੱਡੀ ਦਾ ਕੈਰੀਅਰ ਲੈ ਲਓ। ਮੈਂ ਉੱਥੋਂ ਕੈਰੀਅਰ ਲਵਾਉਣ ਗਿਆ ਹੋਇਆ। ਮੈਂ ਤੁਹਾਨੂੰ ਦੋਨਾਂ ਨੂੰ ਲੈ ਕੇ ਚੱਲੂ। ਨਾਲੇ ਜਿਹੜਾ ਤੁਹਾਡਾ ਸਮਾਨ ਹੈ, ਜਿਹੜਾ ਤੁਸੀਂ ਪੇਕਿਆਂ ਵਾਸਤੇ ਜੋੜਿਆ ਹੋਇਆ ਹੈ, ਕੱਪੜਾ ਲੀੜਾ ਲੈ ਕੇ ਜਾਣਾ ਹੈ, ਉਹ ਆਪਾਂ ਸਟੈਂਡ ਤੇ ਹੀ ਰੱਖ ਕੇ ਲੈ ਕੇ ਜਾਵਾਂਗੇ ਕੈਰੀਅਰ ਤੇ।
ਤੁਸੀਂ ਆਉਣਾ ਕਦੋਂ ਹੈ?
ਓਹੋ, ਤੁਸੀਂ ਤਿਆਰ ਹੋਵੋ ਤੇ ਮੈਂ ਕੈਰੀਅਰ ਲਵਾ ਕੇ ਹੁਣੀ ਤੁਹਾਡੇ ਕੋਲੇ ਆਇਆ। ਹੁਣ
ਮੈਂ ਮੂਹਰੇ ਬੈਠੂੰਗੀ ਫਿਰ।
ਨਹੀਂ ਮੂਹਰੇ ਮੈਂ ਬੈਠੂੰਗੀ।
ਮੈਂ ਬੈਠੂੰਗੀ ਮੂਹਰੇ, ਜਦੋਂ ਮੈਂ ਕਹਿਤਾ
ਨਾ ਮੈਂ ਜੀ ਬੋਲਤਾ
ਚਲੋ
ਮੈਂ
ਮੈਂ ਵੀ ਮੂਹਰੇ
ਚਲੋ,
ਬੈਠੂੰਗੀ।
ਮੈਂ ਬੈਠੂੰਗੀ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਦੋਨੇ ਮੂਹਰੇ ਬਹਿ ਜਾਓ, ਮੈਂ ਪਿੱਛੇ ਬਹਿ ਜਾਊਂ ਗੱਡੀ ਦੇ।
ਤੇ ਗੱਡੀ ਕੌਣ ਚਲਾਊ?
ਗੱਡੀ ਤੁਸੀਂ ਦੋਨੇ ਲੜ ਲੜ ਕੇ ਚਲਾਈ ਚੱਲਿਓ।
ਅਸੀਂ ਆਪੇ ਚਲਾ ਲਾਂਗੇ, ਪਰ ਮੂਹਰੇ ਮੈਂ ਬੈਠੂੰਗੀ।
ਚਲੋ ਜੀ ਠੀਕ ਹੈ। ਨਹੀਂ ਆਪਾਂ ਚੱਲ ਕੇ ਆਈਏ, ਦੇਖੀਏ ਕਿੱਥੇ ਲਗਵਾਈ ਜਾਂਦਾ ਕੈਰੀਅਰ, ਕਿਤੇ ਆਪਾਂ ਨੂੰ ਬੁੱਧੂ ਤਾਂ ਨਹੀਂ ਬਣਾਈ ਜਾਂਦਾ।
ਨਹੀਂ ਨਾਲੇ ਆਪਾਂ ਇੱਥੇ ਲੜਦੀਆਂ ਹੀ ਰਹਿ ਜਾਂਗੀਆਂ, ਕਿਸੇ ਨੂੰ ਵੀ ਨਹੀਂ ਲੈ ਕੇ ਜਾਣੀ।
ਹੋਰ ਚੱਲ ਚੱਲੀ ਯਾਰ, ਆ ਚੱਕ ਲੈ ਆਪਣਾ ਬੈਗ, ਆ ਜਾ ਆ ਜਾ।
ਚੱਲ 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 ਚੱਲੀਏ।
ਲੈ ਨੀ ਗੱਡੀ ਦਾ ਕੈਰੀਅਰ ਲਗਵਾ ਵੀ ਲਿਆ।
ਲੈ ਨੀ ਗੱਡੀ ਤਾਂ ਕਿੰਨੀ ਸੋਹਣੀ ਹੋ ਗਈ, ਹੁਣ ਤਾਂ ਆਪਾਂ ਭਾਵੇਂ ਜਿੰਨਾ ਮਰਜ਼ੀ ਸਮਾਨ ਰੱਖ ਲਈਏ ਇਹਦੇ ਵਿੱਚ।
ਹਾਂ ਹਾਂ ਚੱਲ ਵਧੀਆ,
ਕੀ ਬਾਤ ਹੈ, ਇਹ ਤਾਂ ਬਹੁਤ ਵਧੀਆ ਗੱਡੀ ਬਣਾਤੀ, ਕੈਰੀਅਰ ਹੀ ਬੜਾ ਸੋਹਣਾ ਲਵਾਇਆ, ਹੁਣ ਤਾਂ ਜਿੰਨਾ ਮਰਜ਼ੀ ਸਮਾਨ ਰੱਖ ਲੋ।
ਸੋਹਣਾ ਕੈਰੀਅਰ ਲੱਗ ਗਿਆ ਨਾ। ਹਾਂ
ਲੈ ਦੱਸ ਕਿੰਨੀਆਂ ਪੱਤੀਆਂ ਨੇ ਇਹਦੀਆਂ? ਤੇ ਪੱਤੀਆਂ ਹੀ ਬਹੁਤ ਨੇ, ਕਿੰਨਾ ਮਰਜ਼ੀ ਸਮਾਨ ਰੱਖ ਲੈ, ਜਿੰਨਾ ਮਰਜ਼ੀ ਬੈਗ ਭਰ ਭਰ ਰੱਖ ਲੈ ਭਾਵੇਂ।
ਇੱਕ ਹਾਂ ਅਸੀਂ ਤਾਂ ਜੀ ਆਪਦੀ ਗੱਡੀ ਤੇ ਕੈਰੀਅਰ ਲਵਾ ਲਿਆ।
ਜੇ ਤੁਸੀਂ ਵੀ ਆਪਦੀ ਗੱਡੀ ਤੇ ਕੈਰੀਅਰ ਲਵਾਉਣਾ ਤਾਂ ਫਟਾਫਟ ਪਹੁੰਚੋ।
ਇਹ ਹੈ ਜੀ ਦੋ ਪੈਪਾਂ ਵਾਲਾ ਕੈਰੀਅਰ।
ਇਹ ਹੈ ਤਿੰਨ ਪੈਪਾਂ ਵਾਲਾ ਕੈਰੀਅਰ। ਤੁਸੀਂ ਆਉਣਾ ਕਿੱਥੇ ਹੈ?
ਤੁਸੀਂ ਆਉਣਾ ਕਿੱਥੇ ਹੈ?
ਕਲੇਰ ਮਕੈਨੀਕਲ ਵਰਕਸ, ਜਦੋਂ ਆਪਾਂ ਬਰਨਾਲਾ ਸ਼ਹਿਰ ਤੋਂ ਰਾਏਕੋਟ ਰੋਡ ਨੂੰ ਜਾਈਏ ਤਾਂ ਭੱਦਲਵੱਡ ਪਿੰਡ ਹੈ ਜੀ, ਬੱਸ ਅੱਡੇ ਦੇ ਬਿਲਕੁਲ ਸਾਹਮਣੇ, ਭੱਦਲਵੱਡ ਪਿੰਡ ਦੇ ਬੱਸ ਅੱਡੇ ਦੇ ਬਿਲਕੁਲ ਸਾਹਮਣੇ। ਬਾਕੀ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਹੈ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋਵੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਸਾਡੀ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਲਾਈਕ ਕਰਿਓ। ਧੰਨਵਾਦ ਜੀ।